ਲੋ ਸੱਜਣੋ, ਅੱਜ ਆਪਾਂ ਪਹੁੰਚ ਗਏ ਹਾਂ ਪੰਜਾਬ ਡੋਰ ਵਾਲਿਆਂ ਦੇ ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਖੜੇ ਆ, ਸ਼ਾਹੀ ਹਵੇਲੀ ਦੇ ਕੋਲੇ ਖੜੇ ਆ। ਤੇ ਇੱਥੇ ਹੁਣ ਤੁਸੀਂ ਆਖੋਗੇ ਯਾਰ ਵੀ 100 ਕਿਲੋਮੀਟਰ ਦੂਰ ਆ ਸੈਦੋ ਵਾਲਾ ਕਿਵੇਂ ਤੁਰਿਆ ਫਿਰਦਾ ਇੰਨੀ ਦੂਰ, ਤੇ ਇਹਦੇ ਪਿੱਛੇ ਬੜਾ ਵੱਡਾ ਕਾਰਨ ਆ। ਤੇ ਮੈਂ ਤੁਹਾਨੂੰ ਹੁਣ ਜਾ ਕੇ ਦਿਖਾਉਣਾ ਤੇ ਆਪਾਂ ਨਾ ਬਾਈ ਹੋਰਾਂ ਨਾਲ ਤੁਹਾਨੂੰ ਮਿਲਾਉਂਗਾ ਤੇ ਫੇਰ ਤੁਹਾਨੂੰ ਪਤਾ ਲੱਗਣਾ ਵੀ ਇੰਨੀ ਦੂਰ ਆਉਣ ਦਾ ਕਾਰਨ ਕੀ ਸੀ। ਵੀ ਹੁਣ ਜਿਵੇਂ ਲੱਕੜ ਦੇ ਪੱਲੇ ਉਹ ਤਾਂ ਹਰੇਕ ਜਗ੍ਹਾ ਤੋਂ ਹੀ ਮਿਲੀ ਜਾਂਦੇ ਆ, ਪਰ ਜਿਹੜਾ ਇਹ ਕੰਮ ਆ ਨਾ ਸਾਰਾ ਪੂਰਾ ਯੂਨੀਕ ਕਰਕੇ ਦਿੰਦੇ ਆ ਬਾਈ ਉਰੇ, ਤੇ ਪੂਰਾ ਮਾਡਰਨ ਵੀ ਆ, ਯੂਨੀਕ ਵੀ ਆ, ਰੇਟ ਵੀ ਘੱਟ ਆ ਤੇ ਸਾਰਾ ਕੁਝ ਹੀ ਆ। ਤੇ ਆ ਜਾ ਆ ਜਾ ਪਿੰਦੇ, ਤੈਨੂੰ ਨਾ ਅੰਦਰ ਜਾ ਕੇ ਦਿਖਾਉਣਾ ਸਾਰੀ ਗੱਲਬਾਤ ਪੂਰੀ ਪੰਜਾਬ ਡੋਰ ਵਾਲਿਆਂ ਦੀ ਇੱਥੇ। ਤੇ ਅੰਦਰ ਆ ਕੇ ਨਾ ਮਾੜਾ ਕੁ ਫੇਰ ਤੈਨੂੰ ਆਪਾਂ ਬਾਈ ਨੂੰ ਤੈਨੂੰ ਮਿਲਾਉਣਾ ਇੱਥੇ। ਚਲੋ ਆ ਜਾ ਪਿੰਦੇ, ਆ ਖੜਾ ਆਪਣਾ ਬਾਈ ਦਵਿੰਦਰ। ਹੋਰ ਬਾਈ ਦਵਿੰਦਰ, ਕੀ ਹਾਲ ਆ?
ਵਧੀਆ ਵੀਰੇ, ਵਧੀਆ।
ਵਧੀਆ। ਤੇ ਬੜੀ ਦੂਰੋਂ ਤੁਹਾਡਾ ਨਾਂ ਸੁਣ ਕੇ ਆਏ ਯਾਰ।
ਮਿਹਰਬਾਨੀ।
ਤੇ ਅੱਜ ਨਾ ਸਾਨੂੰ ਵਧੀਆ ਵਧੀਆ ਜਿਹੜੇ ਬਜਟ ਜਿਹਦੇ ਵਿੱਚ ਆਉਂਦੇ ਹੋਣ ਇਹੋ ਜਿਹੇ ਪੱਲੇ ਵੀ ਦਿਖਾ ਦਿਓ, ਤੇ ਪੂਰਾ ਵਧੀਆ ਵੀ ਆਪਾਂ ਨਾ ਜਿਹੜੇ ਸਾਡੇ ਚਾਹਣ ਵਾਲੇ ਆ ਬੜਿਆਂ ਨੇ ਘਰ ਘੁਰ ਬਣਾਈ ਜਾਂਦੇ ਹੋਣੇ ਵੀਰ ਹਨਾ, ਤੇ ਵੀ ਮੈਂ ਕਹਿੰਦਾ ਤੁਹਾਨੂੰ ਅੱਜ ਪੂਰਾ ਸੈਟੀਸਫਾਈ ਹੋ ਜਾਓਗੇ ਰੇਟ ਵੱਲੋਂ ਵੀ, ਕੁਆਲਿਟੀ ਵੱਲੋਂ ਵੀ, ਤੇ ਜਮਾਂ ਐਨ ਮਾਡਰਨ ਚੀਜ਼ਾਂ ਦਿਖਾਵਾਂਗੇ ਤੁਹਾਨੂੰ। ਤੇ ਆ ਜਾਓ ਬਈ, ਆ ਜਿਹੜੇ ਪੱਲੇ ਇੱਥੇ ਲੱਗੇ ਪਏ ਆ ਸਾਰੇ, ਤੇ ਵੀ ਇਹ ਤਿਆਰ ਆ ਹੁਣ ਜਮਾਂ ਇਹ?
ਜੀ ਜੀ। ਇਹ ਡਿਸਪਲੇ ਰੂਮ ਆ ਆਪਣਾ।
ਠੀਕ ਹੈ ਜੀ,
ਇਹ ਡਿਸਪਲੇ ਰੂਮ ਹੈ। ਇਹਦੇ ਵਿੱਚ ਕੀ ਹੈ ਕਿ ਕੋਈ ਕਸਟਮਰ ਵਿਜ਼ਿਟ ਕਰਦਾ, ਉਹ ਇੱਥੇ ਵੀ ਆਪਣੀ ਕੁਆਲਿਟੀ ਚੈੱਕ ਕਰ ਸਕਦਾ ਹੈ।
ਠੀਕ ਹੈ,
ਜੇ ਉਹਨਾਂ ਦੇ ਆਪਦੇ ਕੋਈ ਨੈਟ ਤੋਂ ਡਿਜ਼ਾਈਨ ਕੋਈ ਮਨਪਸੰਦ ਆਉਂਦਾ, ਸਾਨੂੰ ਉਹ ਵੀ ਦੱਸ ਸਕਦਾ। ਉਹ ਵੀ ਅਸੀਂ ਐਜ਼ it as ਉਹਨੂੰ ਮਤਲਬ ਕਿ ਕਾਪੀ ਪੇਸਟ ਕਰ ਦਾਂਗੇ।
ਠੀਕ ਹੈ। ਹੁਣ ਮੇਰੀ ਸੁਣ ਗੱਲ ਦਵਿੰਦਰ, ਮੈਂ ਨਾ ਤਿੰਨ, ਹੁਣ ਦਵਿੰਦਰ ਤੂੰ ਮੈਨੂੰ ਆਈਂ ਦੱਸ ਵੀ ਹੁਣ ਮੇਰੇ ਜਿਹੜੇ ਵੇਖਣ ਵਾਲੇ ਆ ਨਾ ਵੀਡੀਓ ਤੇ, ਉਹ ਕਹਿੰਦੇ ਹੋਣੇ ਆ ਵੀ ਯਾਰ ਦਰਵਾਜ਼ੇ ਤਾਂ ਹਰੇਕ ਥਾਂ ਤੇ ਬਣੀ ਜਾਂਦੇ ਆ ਨਾ, ਤੇ ਵੀ ਆਪਣਾ ਕੀ ਫਰਕ ਆ ਯਾਰ ਇੱਥੇ, ਵੀ ਇਹ ਸਾਨੂੰ ਦੱਸ ਜ਼ਰੂਰ ਮੇਰਾ ਵੀ।
ਜੀ ਜੀ। ਇਹ ਫਰਕ ਇਹ ਹੈ ਵੀਰੇ ਕਿ ਜਿਹੜਾ ਆਪਣੀ ਭਲਾ ਬੰਦਾ ਆਪਣੇ ਕੋਲ ਬੈਠ ਕੇ ਆਪਣੇ ਦਰਵਾਜ਼ੇ ਤਿਆਰ ਕਰਵਾ ਲੇ, ਅੱਖੀਂ ਬਣਦੇ ਦੇਖ ਲੇ।
ਠੀਕ ਹੈ।
ਠੀਕ ਹੈ। ਦੂਜੀ ਗੱਲ ਇਹ ਹੈ ਕਿ ਆਪਾਂ ਰਿਟਨ ਦੇ ਵਿੱਚ ਐਗਰੀਮੈਂਟ ਕਰਦੇ ਹਾਂ ਹਰੇਕ ਚੀਜ਼ ਦਾ।
ਅੱਛਾ,
ਗਰੰਟੀ ਆਪਾਂ ਪੱਕੇ ਬਿੱਲ ਤੇ ਉੱਪਰ ਲਿਖ ਕੇ ਦਿੰਦੇ ਹਾਂ, ਕਿਸੇ ਦੀ 5 ਸਾਲ ਦੀ, ਕਿਸੇ ਦੀ 10 ਸਾਲ ਦੀ, ਕਿਸੇ ਦੀ 15 ਸਾਲ ਦੀ ਹੈ। ਇਵੇਂ ਥੋੜ੍ਹੇ ਮਤਲਬ ਕਿ ਕੁਆਲਿਟੀ ਦੇ ਵਾਈਜ਼ ਉਹਨਾਂ ਦੀ ਗਰੰਟੀ ਉਨੇ ਸਾਲ ਦੀ ਹੋ ਜਾਂਦੀ ਹੈ, ਓਨੀ ਲਾਈਫ ਹੋ ਜਾਂਦੀ ਹੈ।
ਆ ਵੀ ਓਨੀ ਓਨੀ ਲਾਈਫ ਉਹਨਾਂ ਦੀ ਆ ਜਿਹੜੀ ਵੱਧਦੀ ਜਾਂਦੀ ਆ, ਵੀ ਜਿਵੇਂ ਆਈਂ ਕਹਿ ਦੇ ਵੀ ਜਿੰਨਾ ਗੁੜ ਪਾਈ ਜਾਓਗੇ ਤਾਂ ਓਨਾ ਮਿੱਠਾ ਹੁੰਦਾ ਜਾਣਾ।
ਬਿਲਕੁਲ ਬਿਲਕੁਲ। ਓਨਾ ਮਿੱਠਾ। ਪਰ ਆਪਣੇ ਕੋਲੋਂ ਦਰਵਾਜ਼ਾ ਜਿਹੜਾ ਉਹ 3000 ਤੋਂ ਸਟਾਰਟ ਹੋ ਜਾਂਦਾ, 7 3 ਦਾ।
ਹਾਂ, ਅੱਛਾ।
ਉੱਪਰ ਨੂੰ ਜਿੰਨਾ ਮਰਜ਼ੀ ਚਲੇ ਜਾਓ।
ਲੋ ਬਾਈ ਜੀ, ਦਰਵਾਜ਼ਾ ਜਿਹੜਾ ਉਹ ਸਿਰਫ 3000 ਤੋਂ ਸਟਾਰਟ ਹੋ ਜਾਂਦਾ। ਬਾਈ ਕਹਿੰਦਾ ਆਪਣੇ ਕੋਲੇ ਇੱਥੇ 3000 ਤੋਂ ਦਰਵਾਜ਼ਾ ਸ਼ੁਰੂ ਹੋ ਜਾਣਾ। ਬਾਕੀ ਜਿਹੜਾ ਕੰਮ ਵੀ ਸਾਰਾ ਕੰਮ ਹੀ ਆਪਣਾ ਚੱਲਦਾ, ਜਿਵੇਂ ਕਿਚਨ ਬਣਾਉਣਾ ਹੋਵੇ ਕਿਸੇ ਨੇ ਵਧੀਆ ਮਾਡਰਨ ਤਰੀਕੇ ਦੇ ਨਾਲ ਆਪਦਾ ਤਿਆਰ ਕਰਵਾਉਣਾ।
ਆਪਣਾ ਸਾਰਾ A to Z ਕੰਮ ਚੱਲਦਾ, ਜਿਵੇਂ ਕਿਚਨ ਦਾ ਹੋ ਗਿਆ, ਕਾਪਬੋਰਡ ਦਾ ਹੋ ਗਿਆ, TV panel ਦਾ ਹੋ ਗਿਆ, ਰੇਲਿੰਗ ਦਾ, ਟੋਟਲ ਮਿਲਾ ਕੇ ਲੱਕੜ ਦਾ ਜੋ ਵੀ ਕੰਮ ਹੈ ਉਹ ਸਾਰਾ ਆਪਾਂ ਕਰਦੇ ਹਾਂ।
ਠੀਕ ਹੈ। ਲੋ ਵੀ ਸੱਜਣੋ, ਜੇ ਤੁਸੀਂ ਵੀ ਆਪਦੀ ਕੋਠੀ ਕਾਠੀ ਦੇ ਵਿੱਚ ਜਿੰਨਾ ਲੱਕੜ ਦਾ ਕੰਮ ਕਰਵਾਉਣਾ ਨਾ, ਤੇ ਹੁਣ ਤੁਸੀਂ ਇੱਕੋ ਬੰਦਾ ਯਾਦ ਕਰ ਲਓ, ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਸ਼ਾਹੀ ਹਵੇਲੀ ਦੇ ਕੋਲੇ, ਤੇ ਬਾਈ ਦਵਿੰਦਰ ਦਾ ਨੰਬਰ ਮੈਂ ਉੱਤੇ ਲਾ ਦੇਣਾ ਇਹਦੇ ਤੇ, ਤੁਸੀਂ ਚੱਕ ਕੇ ਕਾਲ ਕਰਨੀ ਆ। ਤੇ ਫਿਰ ਜਿਹੜੇ ਦੂਰ ਦੇ ਹੋਣਗੇ ਬੰਦੇ, ਤੇ ਉਹਨਾਂ ਲਈ ਆਪਾਂ ਕੋਈ ਆਫਰ ਊਫਰ ਵੀ ਦੇਈਏ ਯਾਰ ਦਵਿੰਦਰ?
ਉਹਨਾਂ ਨੂੰ ਡਿਲੀਵਰੀ ਫ੍ਰੀ ਦੇਵਾਂਗੇ ਆਪਾਂ ਵੀਰੇ।
ਉਹਨਾਂ ਨੂੰ ਲਓ ਮਿੱਤਰੋ, ਡਿਲੀਵਰੀ ਹੈ ਜਿਹੜੀ ਜਮਾਂ ਫ੍ਰੀ ਦੇਵਾਂਗੇ, ਚਾਹੇ ਜਿੰਨੀ ਮਰਜ਼ੀ ਦੂਰ ਤੋਂ, ਭਾਵੇਂ 100 ਕਿਲੋਮੀਟਰ ਤੋਂ, ਚਾਹੇ 200 ਕਿਲੋਮੀਟਰ ਤੋਂ। ਜੇ ਤੁਹਾਡੀ ਪੂਰੀ ਕੋਠੀ ਦਾ ਵੀ ਤੁਸੀਂ ਕੰਮ ਕਰਵਾਉਣਾ ਚਾਹੋਗੇ। ਤੇ ਬਾਈ ਹੋਰਾਂ ਦਾ ਕੀ ਕੰਮ ਹੈ, ਇੱਕ ਵਾਰੀ ਇਹਨਾਂ ਨੇ ਜਾ ਕੇ ਤੁਹਾਡੇ ਨਾਪ ਨੂਪ ਲੈ ਆਉਣਾ ਸਾਰਾ, ਹਨਾ ਦਵਿੰਦਰ?
ਜੀ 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 ਵੀਰੇ, ਜੀ ਜੀ।
ਐਵੇਂ ਹੀ ਹੈ ਨਾ? ਵੀ ਨਾਪ ਨੂਪ ਲੈ ਆਉਣਗੇ ਜਾ ਕੇ, ਤੇ ਨਾਪ ਲਿਆ ਕੇ ਤੇ ਸਾਰਾ ਕੁਝ ਤਿਆਰ ਕਰਕੇ ਤੇ ਤੁਹਾਡੇ ਉੱਥੇ ਜਾ ਕੇ ਇਹਨਾਂ ਨੇ ਫਿੱਟ ਕਰਿਆ ਆਉਣਾ। ਤੁਹਾਨੂੰ ਇਹ ਨਹੀਂ ਵੀ ਮਿਸਤਰੀ ਤੁਹਾਡੀ 10 ਦਿਨ ਤੁਹਾਡੇ ਕੰਨ ਹੀ ਖਾਈ ਜਾਊਗਾ ਤੇ ਘਰੇ ਲਾਈਟ ਬਲੀ ਜਾਊਗੀ, ਇਹ ਸਾਰਾ ਤੁਹਾਡੇ ਤੇ ਹੀ ਪੈਣਾ ਦਵਿੰਦਰ ਖਰਚਾ, ਹਨਾ?
ਹਾਂ, ਮੇਨ ਗੱਲ ਇਹ ਹੈ ਨਾ ਵੀ ਸੰਦੀਪ ਵੀਰੇ, ਆਪਾਂ ਨਾ ਐਗਰੀਮੈਂਟ ਕਰਦੇ ਹਾਂ ਵੀ ਅਸੀਂ 15 ਤੋਂ 20 ਦਿਨ ਦੇ ਵਿੱਚ ਕੋਠੀ ਤੁਹਾਨੂੰ ਕੰਪਲੀਟ ਦੇਣੀ ਹੈ ਜਾਂ ਮਹੀਨੇ ਦੇ ਵਿੱਚ। ਉਹ ਕੰਮ ਦੇਖ ਕੇ ਪਤਾ ਲੱਗ ਜਾਊਗਾ ਵੀ ਕਿੰਨੇ ਕੁ ਦਿਨ ਤੱਕ ਹੈ।
ਹਾਂ, ਨਹੀਂ ਤਾਂ ਯਾਰ ਕੀ ਹੁੰਦਾ ਵੀ ਸਾਡੇ ਨਾ ਪਿੰਡਾਂ ਵਾਲੇ ਭਰਾਵਾ ਆਈ ਆ, ਵੀ ਸ਼ਹਿਰਾਂ 'ਚ ਵੀ ਹੁੰਦਾ ਵੀ ਅਗਲਾ ਉੱਧਰੋਂ ਤਾਂ ਵਿਆਹ ਬੰਨ੍ਹ ਲੈਂਦਾ ਤੇ ਉੱਧਰੋਂ ਮਿਸਤਰੀ ਬੁਲਾ ਲੈਂਦਾ ਘਰੇ, ਤੇ ਉਹ ਫਿਰ ਉੱਧਰੋਂ ਤਾਂ ਉਹਨਾਂ ਦਾ ਰੌਲਾ ਪਈ ਜਾਂਦਾ।
ਹਾਂਜੀ ਹਾਂਜੀ। ਹਾਂ, ਮਿਸਤਰੀ ਬੇਟਾ।
ਤੇ ਵੀ ਇਹ ਝੰਜਟ ਮੁਕਾ ਦੇਣਾ ਅੱਜ ਆਪਾਂ, ਜਮਾਂ ਮੁਕਾ ਦੇਣਾ ਅੱਜ ਇਹ ਝੰਜਟ ਜਿਹੜਾ ਹੈਗਾ ਤੁਹਾਡਾ, ਵੀ ਤੁਸੀਂ ਆਪਦਾ ਹੋਰ ਕੰਮ ਧੰਦੇ ਕਰਿਓ ਜੋ, ਤੇ ਕੋਠੀ ਤੁਹਾਡੀ ਇਹਨਾਂ ਨੇ ਤਿਆਰ ਕਰ ਦੇਣੀ ਲੱਕੜ ਵੱਲੋਂ ਸਾਰੀ।
ਹਾਂ, ਮੁਕਾ ਦੇਣਾ।
ਇਹਨਾਂ ਨੇ ਪੰਜਾਬ ਡੋਰ ਫਰੀਦਕੋਟ ਵਾਲਿਆਂ ਨੇ ਇਹ ਸਾਰੀ ਜ਼ਿੰਮੇਵਾਰੀ ਹੁਣ ਤੁਹਾਡੇ ਝਾਂਜਟ ਦੀ ਇਹਨਾਂ ਨੇ ਚੱਕ ਲਈ ਆ। ਦਰਵਾਜ਼ੇ ਬਣੇ ਬਣਾਏ ਆ ਕੇ ਫਿੱਟ ਹੋ ਜਾਣਗੇ, ਕਾਪਬੋਰਡ ਵਗੈਰਾ ਦਾ ਸਾਰੇ ਕਾਇ ਦਾ ਸਾਈਜ਼ ਲੈ ਆਉਣਗੇ, ਬਾਕੀ ਜਿਵੇਂ ਉੱਥੇ ਜਾ ਕੇ ਫਿਟਿੰਗ ਤੇ ਮਾਡਰਨ ਤੋਂ ਮਾਡਰਨ। ਜੇ ਤੁਹਾਡੇ ਕੋਲੇ ਕੋਈ ਡਿਜ਼ਾਈਨ ਹੈਗਾ, ਕੋਈ ਕੰਪਿਊਟਰ ਰਾਹੀਂ ਵੀ ਜੇ ਤੁਸੀਂ ਤਿਆਰ ਕੀਤਾ, ਤੁਸੀਂ ਕਿਤੇ ਦੇਖਿਆ ਵੀ ਹੈ ਨਾ ਕਿਤੇ ਵੀ, ਤੇ ਉਹ ਵੀ ਲੱਗਿਆ ਹੋਇਆ ਬਾਈ ਹੋਰਾਂ ਨੂੰ ਜੇ ਤੁਸੀਂ ਲਿਆ ਕੇ ਦਿਖਾ ਦੋਗੇ। ਬਾਕੀ ਇਹਨਾਂ ਕੋਲੇ ਤਾਂ ਯਾਰ ਪਤਾ ਹੀ ਨਹੀਂ ਕਿੰਨੇ ਕੁ ਡਿਜ਼ਾਈਨ ਪਏ ਆ। ਤੁਸੀਂ ਇਹਨਾਂ ਤੋਂ ਆ ਕੇ ਮੈਂ ਕਹਿੰਦਾ ਪਹਿਲਾਂ ਇੱਕ ਵਾਰੀ ਚੈੱਕ ਕਰਕੇ ਦੇਖੋ। ਮੈਂ ਹੁਣ ਵੀਡੀਓ ਦੇ ਵਿੱਚ ਨਾ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਹੈ, ਦਿਖਾ ਨਹੀਂ ਸਕਦਾ ਤੁਹਾਨੂੰ ਇੰਨਾ ਕੁਝ। ਤੇ ਕਿਸੇ ਦਿਨ ਬਾਈ ਹੋਰਾਂ ਨੇ ਜਿੱਥੇ ਜਿੱਥੇ ਕੰਮ ਕੀਤਾ ਹੋਇਆ ਨਾ, ਜਿਹੜੀਆਂ ਜਿਹੜੀਆਂ ਕੋਠੀਆਂ 'ਚ ਚੱਲੀ ਜਾਂਦਾ, ਤੇ ਉਹਦੀ ਵੀ ਆਪਾਂ ਵੀਡੀਓ ਪਾ ਕੇ ਤੁਹਾਨੂੰ ਦਿਖਾਵਾਂਗੇ। ਤੇ ਬਸ ਇੱਕੋ ਹੁਣ ਨਾਮ ਯਾਦ ਰੱਖ ਲਓ, ਪੰਜਾਬ ਡੋਰ ਫਰੀਦਕੋਟ ਵਾਲੇ, ਫਰੀਦਕੋਟ ਤੋਂ ਕੋਟਕਪੂਰਾ ਰੋਡ ਤੇ ਸ਼ਾਹੀ ਹਵੇਲੀ ਤੇ। ਤੇ ਫਰੀਦਕੋਟ ਵਾਲਿਆਂ ਨੇ ਤਾਂ ਆਉਣਾ ਉਹਨਾਂ ਦੇ ਆਸੇ-ਪਾਸੇ ਵੀ ਵੀਡੀਓ ਸ਼ੇਅਰ ਕਰਨ ਵਾਲੀ ਧੂ ਕਢਾ ਦਿਓ ਪੂਰੀ, ਵੀ ਜਿਹੜੇ ਵੀ ਬੰਦੇ ਨੇ ਘਰ-ਬਾਰ ਬਣਾਉਣਾ ਤੇ ਹੁਣ ਬਾਈ ਹੋਰਿਆਂ ਕੋਲ ਹੀ ਆਵੇ, ਠੀਕ ਹੈ ਨਾ ਦਵਿੰਦਰ?
ਬਿਲਕੁਲ ਬਿਲਕੁਲ ਬਿਲਕੁਲ।
ਤੇ ਪਰ ਇੰਨਾ ਵੀ ਸਾਨੂੰ ਲਾਂਭਾ ਨਾ ਆਉਣ ਦੇਵੇ ਕਿ ਮੈਂ ਬੰਦੇ ਦੀ ਵੀਡੀਓ ਉਸੇ ਦੀ ਪਾਉਣਾ ਉਹਨਾਂ ਜਿਹੜਾ ਮੈਨੂੰ ਲਾਂਭਾ ਨਾ ਆਉਣ ਦੇਵੇ, ਹਨਾ ਹਨਾ।
ਨਹੀਂ ਆਉਂਦਾ ਵੀਰੇ, ਬਿਲਕੁਲ ਨਹੀਂ ਲਾਂਭਾ ਆਉਂਦਾ। ਨਹੀਂ ਨਹੀਂ, ਲਾਂਭਾ ਨਹੀਂ ਆਉਂਦਾ ਸੰਦੀਪ ਵੀਰੇ, ਤੁਹਾਡਾ ਪ੍ਰੋਮਿਸ ਹੈ।
ਹਾਂ, ਤੇ ਬਾਕੀ ਇਹਨਾਂ ਦੀ ਨਾ ਬਕਾਇਦਾ ਰਿਟਰਨ ਦੇ ਵਿੱਚ ਗਾਰੰਟੀ ਦੇਣਗੇ ਬਾਈ ਉਰੇ ਹਰੇਕ ਚੀਜ਼ ਦੀ। ਜਿਹੜਾ ਵੀ ਤੁਸੀਂ ਵੁੱਡ ਦਾ ਕੰਮ ਕਰਾਓਗੇ ਨਾ, ਵੀ ਇੰਨੇ ਸਾਲਾਂ ਦੀ ਆਹ ਚੀਜ਼ ਦੀ ਸਾਡੀ 10 ਸਾਲਾਂ ਦੀ, ਇਹਦੀ 15 ਦੀ, ਇਹਦੀ 20 ਦੀ, ਤੇ ਓਨੇ ਟਾਈਮ ਲਈ ਤਾਂ ਤੁਸੀਂ ਜਮਾਂ ਨਿਸ਼ਚਿੰਤ ਹੀ ਹੋ ਜਾਣਾ ਨਾ ਬਾ ਇਹ ਹੈਗਾ। ਅੱਛਾ, ਜੇ ਦਵਿੰਦਰ ਮੰਨ ਕੇ ਚੱਲ ਵੀ ਅਗਲੇ ਨੇ ਕੋਈ ਡਿਜ਼ਾਈਨ ਡਿਜ਼ੂਨ ਤਿਆਰ ਕਰਵਾਉਣਾ ਤੇ ਵੀ ਉਹ ਪਹਿਲਾਂ ਦਿਖਾ ਦਿੰਦੇ ਹੋ ਤੁਸੀਂ ਸਾਨੂੰ?
ਜੀ ਜੀ। ਆਪਾਂ ਨਾ ਪਹਿਲਾਂ ਜਿਵੇਂ ਵੀਰੇ ਕਿਚਨ ਮੰਨ ਕੇ ਚਲੋ ਆਪਾਂ ਤਿਆਰ ਕਰਦੇ ਹਾਂ, ਕਿਚਨ ਦੀ ਆਪਾਂ 3D ਪਹਿਲਾਂ ਕਸਟਮਰ ਨੂੰ ਦਿਖਾ ਦੇਣੀ ਆ।
ਠੀਕ ਹੈ। ਅੱਛਾ,
ਉਹਦੇ ਵਿੱਚ ਕੀ ਆ ਵੀ ਅਗਲੇ ਨੂੰ ਪਹਿਲਾਂ ਪਿਕਚਰ ਸਾਹਮਣੇ ਆ ਜਾਂਦੀ ਵੀ ਸਾਡੀ ਰਸੋਈ ਲੱਗੂਗੀ ਕਿਵੇਂ ਦੀ, ਇਹੋ ਜਿਹੀ ਲੱਗੂਗੀ।
ਵੀ ਇਹੋ ਜਿਹੀ ਲੱਗੂਗੀ, ਐਂ ਬਣੂਗੀ,
ਅਸੀਂ ਉਹ 'ਚ ਤੁਹਾਨੂੰ ਕਲਰ ਕੰਬੀਨੇਸ਼ਨ ਵੀ ਦੇਵਾਂਗੇ, ਸਨਮਾਈਕਾ ਉਹ 'ਚ 3D 'ਚ ਲਾ ਕੇ ਦੇਵਾਂਗੇ। ਜੇ ਕੋਈ ਕਲਰ ਆਪਸ਼ਨ ਚੇਂਜ ਕਰਨੀ ਹੈ, ਸਨਮਾਈਕੇ ਦਾ ਕਲਰ ਚੇਂਜ ਕਰਨਾ ਜਾਂ ਆਪਾਂ ਕੋਈ ਬਾਕਸ ਚੇਂਜ ਕਰਨਾ, ਆਪਾਂ ਪਹਿਲਾਂ ਹੀ ਬਣਨ ਤੋਂ ਪਹਿਲਾਂ ਚੇਂਜ ਕਰ ਸਕਦੇ ਹਾਂ, ਪਹਿਲਾਂ ਚੇਂਜ ਕਰ ਸਕਦੇ ਹਾਂ
ਲਾ ਕੇ ਦੇਵਾਂਗੇ। ਹਾਂ, ਬਣਨ ਤੋਂ ਪਹਿਲਾਂ ਹੀ। ਲਓ ਵੀ ਮਿੱਤਰੋ, ਇਹ ਜਮਾਂ ਹੀ ਨਜ਼ਾਰਾ ਵੀ ਬਣਨ ਤੋਂ ਪਹਿਲਾਂ। ਇਹ ਨਹੀਂ ਵੀ ਤੁਸੀਂ 3-4 ਲੱਖ ਰੁਪਇਆ ਆਪਦੇ ਘਰ ਤੇ ਸਾਰੇ ਕੰਮ ਤੇ ਲਾਤਾ ਹਨਾ, ਰਸੋਈ ਤੇ ਕਿਚਨ ਤਿਆਰ ਕਰਨ ਤੇ, ਤੇ ਉਦੋਂ ਬਾਅਦ ਤੁਸੀਂ ਕਹੋ ਹਾਏ ਓਏ ਆਹ ਕੀ ਹੋ ਗਿਆ ਯਾਰ, ਤੇ ਆਹ ਉਹ ਕੀ ਹੋ ਗਿਆ।
ਜੀ।
ਹੁਣ ਕਹਿਣ ਦੀ ਲੋੜ ਨਹੀਂ, ਹੁਣ ਸਾਰਾ ਕੁਝ ਬਾਈ ਕਹਿੰਦਾ ਵੀ ਆਪਾਂ ਪਹਿਲਾਂ ਤੁਹਾਨੂੰ ਬਣਾ ਕੇ ਡਿਜ਼ਾਈਨ 3D ਤੇ ਚੈੱਕ ਕਰਵਾ ਦਿਆਂਗੇ, ਫੇਰ ਤੁਸੀਂ ਯੈਸ ਕਰਨੀ ਹੈ ਤੇ ਫੇਰ ਜਾ ਕੇ ਫਿੱਟ ਹੋਣਾ ਸਾਰਾ ਕੁਝ, ਹਨਾ?
ਫੇਰ ਬਣਨਾ, ਫੇਰ ਬਿਲਕੁਲ ਬਿਲਕੁਲ ਐਵੇਂ ਐਵੇਂ ਬਿਲਕੁਲ।
ਐਵੇਂ ਨਾ ਗੱਲ? ਹਾਂ, ਐਵੇਂ ਹੀ ਆ, ਐਵੇਂ ਹੀ ਹੋਊਗਾ। ਤੇ ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਰੇਟ ਜਮਾਂ ਅੱਧੇ ਹੀ ਰਹਿ ਗਏ ਆ। ਚੱਕੋ ਫੋਨ ਤੇ ਪਰ ਕਰੋ ਬਾਈ ਨਾਲ ਗੱਲ। ਲਓ ਹੁਣ ਵੀਡੀਓ ਨੂੰ ਸ਼ੇਅਰ ਕਰਨਾ ਤੇ ਬਾਈ ਹੋਰਾਂ ਨਾਲ ਕੰਟੈਕਟ ਕਰਨਾ, ਇਹ ਤੁਹਾਡੀ ਜ਼ਿੰਮੇਵਾਰੀ ਰਹਿ ਗਈ। ਤੁਹਾਡੇ ਸਾਹਮਣੇ ਮੈਂ ਵੀ ਇਹ ਸਾਰਾ ਕੁਝ ਤੁਹਾਨੂੰ ਦਿਖਾਉਣਾ ਸੀ ਤੇ ਪੈਸੇ ਅੱਧੇ ਲੱਗਣੇ ਆ। ਜਿੱਥੇ ਤੁਹਾਡਾ 3 ਲੱਖ ਰੁਪਈਆ ਖਰਚਾ ਆਉਣਾ ਮਿੱਤਰੋ, 1.5 ਲੱਖ ਚ ਸਾਰ ਦੂੰਗਾ। ਤੇ ਜੇ ਨਾ ਸਵਾਦ ਆਏ ਤਾਂ ਫੇਰ ਕਿਹੋ ਜੇ। ਤੇ ਬਹੁਤ ਬਹੁਤ ਧੰਨਵਾਦ ਵੀਡੀਓ ਦੇ।